ਕਰ ਦਿੱਤਾ। ਮੱਤੇ ਕੀ ਸਰਾਂ ਜਿਹੜਾ ਪਿੰਡ ਸੀ ਉਜੜ ਗਿਆ। ਤੇ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਪਿਤਾ ਜੀ ਬੇਰੂ ਮੱਲ, ਉਹਨਾਂ ਦੇ ਸਾਧ ਸੰਗਤ ਜੀ ਜਿਹੜੇ ਭੈਣ ਜੀ ਸਨ ਮਾਤਾ ਭਰਾਈ ਜੀ, ਉਹ ਖਡੂਰ ਵਿਆਹੇ ਹੋਏ ਸਨ। ਤਾਂ ਉੱਥੋਂ ਫਿਰ ਜਦੋਂ ਮੱਤੇ ਕੀ ਸਰਾਂ ਉਜੜ ਗਈ ਤੇ ਆਪਣੀ ਭੈਣ ਦੇ ਕੋਲ ਆ ਗਏ। ਇੱਥੇ ਆ ਕੇ ਪਿਤਾ ਜੀਆਂ ਨੇ ਫਿਰ ਆਪਣਾ ਕਾਰੋਬਾਰ, ਸ਼ਾਹੂਕਾਰ ਸਨ, ਦੁਕਾਨਦਾਰੀ ਕਰਦੇ ਸਨ, ਦੁਕਾਨਦਾਰੀ ਕੀਤੀ। ਤੇ ਸਾਧ ਸੰਗਤ ਜੀ, ਔਰ ਜਿਹੜੀ ਜਵਾਲਾ ਮੁਖੀ ਦੇਵੀ ਹੈ, ਉਹਦੇ ਭਗਤ ਸਨ ਪਿਤਾ ਜੀ। ਤੇ ਸਾਧ ਸੰਗਤ ਜੀ, ਉਸ ਵੇਲੇ ਜਦੋਂ ਸਮਾਂ ਪਾ ਕੇ ਉਹ ਅਕਾਲ ਚਲਾਣਾ ਕਰ ਗਏ ਤੇ ਸਾਰੀ ਜ਼ਿੰਮੇਵਾਰੀ ਜਿਹੜੀ ਸੀ ਉਹ ਭਾਈ ਲਹਿਣੇ ਤੇ ਆ ਗਈ। ਭਾਈ ਲਹਿਣਾ ਵੀ ਹੁਣ ਉਸੇ ਤਰ੍ਹਾਂ ਆਪਣੇ ਪਿਤਾ ਜੀ ਵਾਂਗੂ ਦੁਕਾਨਦਾਰੀ ਕਰਦੇ ਨੇ, ਸ਼ਾਹੂਕਾਰੀ ਕਰਦੇ ਨੇ। ਸਾਰਾ ਨਗਰ ਬੜੇ ਪਿਆਰ ਨਾਲ ਸਾਰੇ ਜੁੜੇ ਹੋਏ ਨੇ, ਉੱਥੋਂ ਸੌਦਾ ਲੈ ਕੇ ਜਾਂਦੇ ਉਸ ਦੁਕਾਨ ਤੋਂ। ਤੇ ਸਾਧ ਸੰਗਤ ਜੀ, ਇੱਕ ਦਿਨ ਕੀ ਹੋਇਆ, ਸਾਲ ਬਾਅਦ ਯਾਤਰਾ ਤੇ ਜਾਂਦੇ ਸੀ, ਜਵਾਲਾ ਮੁਖੀ ਦੀ ਯਾਤਰਾ ਕਰਦੇ ਸੀ, ਪਿਤਾ ਜੀ ਲੈ ਕੇ ਜਾਂਦੇ ਸੰਗਤ ਨੂੰ। ਇਸੇ ਤਰ੍ਹਾਂ ਭਾਈ ਲਹਿਣਾ ਜੀ ਦੇ ਸਿਰ ਤੇ ਜ਼ਿੰਮੇਵਾਰੀ ਆ ਗਈ ਤੇ ਉਹ ਵੀ ਫਿਰ ਲੈ ਕੇ ਗਏ। ਸਾਧ ਸੰਗਤ ਜੀ, ਉਹ ਲਾਸਟ ਵਾਰੀ ਸੀ। ਕਹਿੰਦੇ ਗੁਆਂਢ ਦੇ ਵਿੱਚ ਭਾਈ ਜੋਧ ਦਾ ਘਰ ਦੱਸਿਆ, ਜਿਹੜਾ ਭਾਈ ਜੋਧ ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ ਸੀ ਤੇ ਅੰਮ੍ਰਿਤ ਵੇਲੇ ਜੋ ਗੁਰੂ ਸਿੱਖ ਦਾ ਕਰਮ ਉਹ ਕੀ ਹੈ? ਅੰਮ੍ਰਿਤ ਵੇਲੇ ਜਾਗਣਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਕੀਜੈ। ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦੀ ਵਡਿਆਈ ਕਰੇ, ਗੁਰੂ ਦੇ ਨਾਮ ਦੀ ਵਡਿਆਈ, ਉਹਦੇ ਗੁਣਾਂ ਦੀ ਵਿਚਾਰ ਕਰੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਇਹ ਸਿੱਖ ਦਾ ਕਰਮ ਹੈ। ਭਾਈ ਜੋਧ ਜੀ ਇਸ ਮਨੋਰਥ ਤੇ ਚੱਲ ਰਹੇ ਸੀ, ਇਸ ਰਸਤੇ ਤੇ ਚੱਲ ਰਹੇ ਸੀ। ਅੰਮ੍ਰਿਤ ਵੇਲੇ ਉੱਚੀ ਧੁਨੀ ਦੇ ਵਿੱਚ ਉਹਨਾਂ ਨੇ ਜਿੱਥੇ ਨਿਤਨੇਮ ਕਰਨਾ, ਆਸਾ ਕੀ ਵਾਰ ਉੱਚੀ ਉੱਚੀ ਪੜ੍ਹਨੀ। ਤੇ ਸਾਧ ਸੰਗਤ ਜੀ, ਭਾਈ ਲਹਿਣਾ ਜੀ ਉਹ ਆਵਾਜ਼ ਨੂੰ ਸੁਣ ਕੇ, ਦੇਖੋ ਕੈਸੇ ਗੁਰਸਿੱਖ ਸਨ। ਅੱਜ ਇਹ ਚੀਜ਼ ਬਹੁਤ ਵੇਖਣ ਨੂੰ ਘਟ ਗਈ ਹੈ। ਏਜੰਸੀਆਂ ਦੇ ਬੰਦੇ ਵਿੱਚ ਕੰਮ ਕਰ ਰਹੇ ਨੇ, ਗੁਰਬਾਣੀ ਨਾਲੋਂ ਸਾਨੂੰ ਬਿਲਕੁਲ ਹੀ ਦੂਰ ਕਰ ਦਿੱਤਾ। ਕਿਸੇ ਨੇ ਕਹਿਤਾ ਪੰਜ ਬਾਣੀਆਂ ਪੜ੍ਹੋ, ਕਿਸੇ ਨੇ ਕਹਿਤਾ ਤਿੰਨ ਪੜ੍ਹੋ, ਕਿਸੇ ਨੇ ਕੁਛ ਕਹਿਤਾ ਸੀ, ਉਸ ਪਾਸੇ ਲੱਗ ਕੇ ਬਿਲਕੁਲ ਹੀ ਛੱਡ ਗਏ, ਦੂਰ ਹੋ ਗਏ, ਗੁਰਬਾਣੀ ਤੋਂ ਦੂਰ ਹੋ ਗਏ। ਵੇਖੋ ਪੁਰਾਤਨ ਗੁਰਸਿੱਖ, ਜੇ ਸਾਧ ਸੰਗਤ ਜੀ ਬਾਬੇ ਅਮਰਦਾਸ ਦੀ ਗੱਲ ਕਰਦੇ ਹੋ ਤੇ ਉਹ ਵੀ ਜੇ ਜੁੜੇ ਸਨ, ਗੁਰਬਾਣੀ ਦਾ ਸ਼ਬਦ ਸੁਣ ਕੇ ਹੀ ਜੁੜੇ ਸਨ। ਆਖੋ ਸਤਨਾਮ।
ਵਾਹਿਗੁਰੂ।
ਬੀਬੀ ਅਮਰੋ ਤੋਂ, ਇਹਨਾਂ ਦੀ ਨੂੰਹ ਲੱਗਦੀ ਸੀ, ਗੁਰੂ ਅੰਗਦ ਦੇਵ ਮਹਾਰਾਜ ਦੀ ਸੁਪੁੱਤਰੀ, ਉਹਨਾਂ ਤੋਂ ਉਹਨਾਂ ਨੇ ਵੀ ਆਸਾ ਦੀ ਵਾਰ ਦਾ ਬਚਨ ਸੁਣਿਆ ਸੀ, ਬਾਣੀ ਸੁਣੀ ਸੀ। ਸੋ ਬਾਣੀ ਜਦੋਂ ਅਸੀਂ ਸੁਣਦੇ ਹਾਂ, ਚਾਰ ਪੌੜੀਆਂ ਸੁਣਨ ਦਾ ਮਹਾਤਮ ਸ੍ਰੀ ਜਪਜੀ ਸਾਹਿਬ ਦੇ ਵਿੱਚ ਦੱਸਿਆ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ 68 ਕਾ ਇਸ਼ਨਾਨ। ਕਹਿੰਦੇ ਘਰ ਬੈਠੇ 68 ਤੀਰਥਾਂ ਦਾ ਤੁਸੀਂ ਇਸ਼ਨਾਨ ਕਰ ਸਕਦੇ ਹੋ, ਜੇ ਤੁਸੀਂ ਪੰਜ ਬਾਣੀਆਂ ਦਾ ਨਿਤਨੇਮ ਸੁਣ ਲਓ, ਜੇ ਕਰ ਲਓ। ਵੇਖੋ, ਦਮਦਮੀ ਟਕਸਾਲ ਦੇ ਵਿੱਚ ਇਹ ਮਰਿਆਦਾ ਰਹੀ ਹੈ ਤੇ ਉਹਨਾਂ ਦੀ ਮਰਿਆਦਾ ਅੱਜ ਵੀ ਕਾਇਮ ਹੈ। ਗੁਰੂ ਕੇ ਸਿੱਖ ਗੁਰਮਤਿ ਵਿਦਿਆਲਿਆਂ ਵਿੱਚ ਪੜ੍ਹ ਕੇ ਆਏ ਬਾਬਾ ਗੁਰਵਿੰਦਰ ਸਿੰਘ ਜੀ ਬੈਠੇ ਨੇ, ਇਹਨਾਂ ਨੇ ਵੀ ਇੱਥੇ ਆ ਕੇ ਹੀ ਪ੍ਰਚਾਰ ਪ੍ਰਸਾਰ ਕੀਤਾ। ਬੜੇ ਗੁਰਸਿੱਖਾਂ ਨੇ ਇਹਨਾਂ ਪਾਸੋਂ ਗੁਰਬਾਣੀ ਦੀ ਸੰਥਿਆ ਲਈ। ਭਾਈ ਤਾਰਾ ਸਿੰਘ ਸਰਪੰਚ ਸਾਹਿਬ, ਅਜੈਬ ਸਿੰਘ ਜੀ, ਇਹ ਬੈਠੇ ਨੇ, ਸਾਰੇ ਸੰਥਿਆ ਲਈ ਬਾਬਾ ਜੀ ਤੋਂ ਗੁਰਬਾਣੀ ਦੀ। ਤੇ ਸਾਧ ਸੰਗਤ ਜੀ, ਗੁਰਬਾਣੀ ਨਾਲ ਅੱਜ ਵੀ ਜਿਹੜੇ ਕੋਈ ਗੁਰਸਿੱਖ ਖੁਦ ਜੁੜੇ ਨੇ, ਹੋਰਾਂ ਨੂੰ ਜੋੜ ਰਹੇ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ 68 ਕਾ ਇਸ਼ਨਾਨ, ਸੁਣਿਆ ਪੜ ਪੜ ਪਾਵਹਿ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਕਹਿੰਦੇ ਇੱਕ ਬਿਰਤੀ ਬਣ ਗਈ, ਇੱਕ ਧਿਆਨ ਲੱਗਦਾ, ਇੱਕ ਅਵਸਥਾ ਜਿਹੜੀ ਸਹਿਜ ਅਵਸਥਾ, ਜਿਹਨੂੰ ਅਸੀਂ ਟਿਕਾਊ ਕਹਿੰਦੇ ਹਾਂ, ਉਹ ਅੰਦਰ ਟਿਕਾਊ ਗੁਰਬਾਣੀ ਸੁਣ ਕੇ ਹੀ ਆਉਣਾ। ਆਖੋ ਸਤਨਾਮ। ਜੇ ਕੋਈ ਬੰਦਾ ਡਾਕਟਰ ਦੇ ਟੀਕੇ ਤੋਂ ਡਰੀ ਜਾਵੇ, ਉਹਦੀ ਕੈਂਚੀ ਤੋਂ ਡਰੀ ਜਾਵੇ, ਉਹਦਾ ਕਦੀ ਇਲਾਜ ਨਹੀਂ ਹੋ ਸਕਦਾ। ਇਸ ਤਰ੍ਹਾਂ ਮਨ ਦਾ ਜਿਹੜਾ ਇਲਾਜ ਕਰਨਾ, ਉਹ ਗੁਰਬਾਣੀ ਨੇ ਕਰਨਾ ਜੀ। ਪੁੱਛਦੇ ਵੀ ਸਾਡਾ ਮਨ ਨਹੀਂ ਲੱਗਦਾ ਗੁਰਬਾਣੀ। ਮਹਾਰਾਜ ਕਹਿੰਦੇ ਲੱਗਦਾ ਕਿਉਂ ਨਹੀਂ? ਕੋਈ ਤਰੀਕੇ ਨਾਲ, ਕੋਈ ਵਿਧੀ ਨਾਲ ਬੈਠ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਕਹਿੰਦੇ ਇਸ ਤਰੀਕੇ ਨਾਲ ਬੈਠ, ਜਿਹਵਾ ਨਾਲ ਨਾਮ ਜਪ, ਅੱਖਾਂ ਦੁਆਰਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ, ਗੁਟਕਾ ਸਾਹਿਬ ਦੇ ਦਰਸ਼ਨ ਕਰ ਲੈ ਭਾਈ। ਰਸਨਾ ਤੋਂ ਬੋਲ ਕੇ ਕੰਨਾਂ ਰਾਹੀਂ ਸੁਣ ਲੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ। ਇਹ ਜਿਹੜੇ ਇੰਦਰੇ ਆ, ਇਹ ਨਹੀਂ ਸਾਨੂੰ ਜੁੜਨ ਦਿੰਦੇ। ਮਹਾਰਾਜ ਕਹਿੰਦੇ ਅੱਖੀਆਂ ਨੇ ਇਹ ਰਜੀਆਂ ਨਹੀਂ, ਅੱਖੀਆਂ ਦੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ। ਇਹਨਾਂ ਨੇ ਕਦੇ ਰੱਜਣਾ ਨਹੀਂ ਅੱਖਾਂ ਨੇ। ਸਾਧ ਸੰਗਤ ਜੀ, ਬੜੇ ਤਮਾਸ਼ੇ ਵੇਖ ਲਏ, ਪਰ ਇਹਨਾਂ ਨੂੰ ਕਦੇ ਰੱਜ ਆ ਗਿਆ? ਇਹ ਇੰਦਰੇ ਹੀ ਕੰਟਰੋਲ ਕਰਨੇ, ਵਸ ਵਿੱਚ ਕਰਨੇ ਨੇ ਸਾਧ ਸੰਗਤ ਜੀ, ਫੇਰ ਹੀ ਕਿਰਪਾ ਹੋਣੀ ਹੈ। ਸੁਣਿਆ ਲਾਗੈ ਸਾਹਿਬ ਧਿਆਨ, ਨਾਨਕ ਭਗਤਾਂ ਸਦਾ ਵਿਗਾਸ। ਕਹਿੰਦੇ ਉਹਨਾਂ ਦੇ ਅੰਦਰ ਫਿਰ ਸਦਾ ਵਿਗਾਸ, ਖੇੜਾ, ਆਨੰਦ ਦਾ, ਖੁਸ਼ੀ ਜੀ ਹਮੇਸ਼ਾ ਬਣੀ ਰਹਿੰਦੀ। ਕਈ ਵਾਰੀ ਨਿਤਨੇਮ ਛੁੱਟ ਜਾਵੇ, ਕਈ ਵਾਰੀ ਗੁਰੂ ਦੇ ਦਰਸ਼ਨ ਛੁੱਟ ਜਾਣ, ਤੇ ਰੱਬ ਦੇ ਪਿਆਰੇ ਨੂੰ ਇਦਾਂ ਲੱਗਦਾ ਰਹਿੰਦਾ ਜਿਵੇਂ ਅੱਜ ਕੁਝ ਡਿੱਗ ਪਿਆ, ਜਿਵੇਂ ਅੱਜ ਕੁਝ ਅਜੇ ਕੀਤਾ ਨਹੀਂ ਹੁੰਦਾ। ਸੋ ਇਹ ਸਾਰੀ ਤਾਕਤ ਗੁਰਬਾਣੀ, ਗੁਰਬਾਣੀ ਦੇ ਨਾਲ ਜੁੜੀਏ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ। ਉਹ ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਦਾ ਵੇਖ ਲੈ ਗੁਰਾਂ ਦੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਦੁੱਖਾਂ ਵਾਲਾ ਨਾਸ ਹੋ ਜੂਗਾ। ਮੇਰੇ ਪਿਆਰੇ, ਦੁੱਖਾਂ ਵਾਲਾ ਨਾਸ ਹੋ ਜੂਗਾ। ਦੁੱਖਾਂ ਵਾਲਾ ਨਾਸ ਹੋ ਜੂਗਾ। ਮੇਰੇ ਪਿਆਰੇ, ਦੁੱਖਾਂ ਵਾਲਾ ਨਾਸ ਹੋ ਜੂਗਾ। ਦੁੱਖਾਂ ਵਾਲਾ ਨਾਸ ਹੋ ਜੂਗਾ। ਮੇਰੇ ਪਿਆਰੇ, ਦੁੱਖਾਂ ਵਾਲਾ ਨਾਸ ਹੋ ਜੂਗਾ। ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ।
ਸਾਰੀ ਸੰਗਤ ਬੋਲੋ ਭਾਈ।
ਵੇਖ ਲੈ ਗੁਰਾਂ ਦੀ ਬਾਣੀ।
ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ,
ਦੁੱਖਾਂ ਵਾਲਾ ਨਾਸ ਹੋ ਜੂਗਾ। ਵੇਖ ਲੈ ਗੁਰਾਂ ਦੀ ਬਾਣੀ, ਦੁੱਖਾਂ ਵਾਲਾ ਨਾਸ ਹੋ ਜੂਗਾ। ਕਿਉਂ ਸਾਧ ਸੰਗਤ ਜੀ, ਗੁਰਬਾਣੀ ਸੁਣਨ ਦੇ ਨਾਲ ਹੀ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਬਣੀਆਂ ਨੇ, ਉਹ ਗੁਰਬਾਣੀ ਸੁਣ। ਜਦੋਂ ਭਾਈ ਲਹਿਣਾ ਜੀ ਨੇ ਆਸਾ ਦੀ ਵਾਰ ਦਾ ਜਾਪ ਸੁਣਿਆ ਤੇ ਰੋਜ਼ ਜਾਣ ਲੱਗੇ, ਭਾਈ ਜੋਧ ਦੀ ਸੰਗਤ ਹੋਈ। ਜਦੋਂ ਗੁਰਬਾਣੀ ਸੁਣੀ, ਪ੍ਰੇਰਨਾ ਹੋਈ, ਫਿਰ ਖਿੱਚ ਪੈ ਗਈ ਅੰਦਰ। ਜਿਨ੍ਹਾਂ ਖਿੱਚ ਸੀਨੇ ਵਿੱਚ ਖਾਧੀ, ਉਹ ਕਰ ਆਰਾਮ ਨਾ ਬਹਿੰਦੇ। ਨੇਹੁ ਵਾਲੇ ਨੈਣਾ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਭਾਈ ਵੀਰ ਸਿੰਘ ਜੀ ਦੇ ਇਹ ਵਚਨ ਹੈ, ਮਹਾਨ ਗੁਰਸਿੱਖ ਹੋਏ ਨੇ ਭਾਈ ਵੀਰ ਸਿੰਘ ਜੀ, ਮਹਾਨ ਕਵੀ ਹੋਏ ਨੇ। ਉਹਨਾਂ ਨੇ ਲਿਖਿਆ, ਉਹ ਕਹਿੰਦੇ ਜਿਨ੍ਹਾਂ ਦੇ ਖਿੱਚ ਅੰਦਰੋਂ ਸੀਨੇ ਚੋਂ ਪੈ ਜਾਵੇ ਗੁਰੂ ਪ੍ਰਤੀ ਪ੍ਰੇਮ, ਫਿਰ ਸਾਧ ਸੰਗਤ ਜੀ, ਜਦੋਂ ਨੇਹ ਪੈ ਜਾਵੇ ਫਿਰ ਨੀਂਦ ਨਹੀਂ ਆਉਂਦੀ, ਅੰਮ੍ਰਿਤ ਵੇਲੇ ਆਪਣੇ ਆਪ ਜਾਗ। ਸਾਧ ਸੰਗਤ ਜੀ, ਫਿਰ ਦਿਨੇ ਰਾਤ ਉਹ ਇਸੇ ਉਡੀਕ 'ਚ ਰਹਿੰਦੇ, ਕਦੋਂ ਦੀਦਾਰ, ਕਦੋਂ ਦਰਸ਼ਨ ਕਰੀਏ, ਕਦੋਂ ਸਮਾਂ ਬਣੇ। ਇਸ ਤਰ੍ਹਾਂ ਕਹਿੰਦੇ ਭਾਈ ਲਹਿਣਾ ਜੀ ਦੇ ਅੰਦਰ ਇੰਨੀ ਖਿੱਚ ਹੋ ਗਈ। ਫਿਰ ਭਾਈ ਲਹਿਣਾ ਜੀ ਹੁਣ ਸੰਗਤ ਦੇ ਨਾਲ ਤਾਂ ਤੁਰੇ ਨੇ, ਕਹਿਣ ਲੱਗੇ ਆਪਾਂ ਕਰਤਾਰਪੁਰ ਹੋ ਕੇ ਜਾਣਾ। ਜਦੋਂ ਜਿਉਂ ਚੱਲੇ ਖਡੂਰ ਸਾਹਿਬ ਤੋਂ ਤੇ ਕਰਤਾਰਪੁਰ ਚਲੇ ਗਏ, ਉੱਥੇ ਰਾਤ ਵਿਸ਼ਰਾਮ ਕੀਤਾ। ਸਾਧ ਸੰਗਤ ਜੀ, ਕਰਤਾਰਪੁਰ ਕਿਵੇਂ? ਕਹਿੰਦੇ ਬਈ ਜੰਗਲਾਂ ਬਣਾਂ ਦੇ ਵਿੱਚ ਜਦੋਂ ਜਾ ਰਹੇ ਨੇ ਤੇ ਸਾਹਮਣੇ ਹੀ ਗੁਰੂ ਸਾਹਿਬ ਦਾ ਮਿਲਾਪ ਹੋ ਗਿਆ, ਗੁਰੂ ਨਾਨਕ ਦੇਵ ਮਹਾਰਾਜ। ਭਾਈ ਸਾਹਿਬ ਭਾਈ ਗੁਰਦਾਸ ਜੀ ਕੀ ਲਿਖਦੇ ਨੇ? ਚਰਨ ਸ਼ਰਨ ਗੁਰ ਜਾਏ ਪੈਂਡਾ ਚੱਲ। ਮਹਾਰਾਜ ਕਹਿੰਦੇ ਭਾਈ ਜਦੋਂ ਗੁਰਾਂ ਦੀ ਸ਼ਰਨ ਵੱਲ ਕੋਈ ਜਾਂਦਾ ਹੈ ਤੇ ਸਤਿਗੁਰੂ ਕੋਟ ਪੈਂਡਾ ਆਗੈ ਹੋਏ ਨੇ, ਕਰੋੜਾਂ ਕਦਮਾਂ ਆਪਣੇ ਗੁਰਸਿੱਖ ਨੂੰ ਅੱਗੋਂ ਲੈਣ ਆਉਂਦੇ। ਕਦੇ ਅਸੀਂ ਇਹ ਸੋਚੀ ਨਹੀਂ ਗੱਲ, ਭਾਈ ਗੁਰਦਾਸ ਦੀਆਂ ਵਾਰਾਂ ਭੁੱਲ ਗਏ ਅਸੀਂ, ਸਾਧ ਸੰਗਤ ਜੀ, ਦੂਰ ਹੋ ਗਏ ਇਸ ਚੀਜ਼ ਤੋਂ, ਗੁਰਬਾਣੀ ਤੋਂ, ਗੁਰੂ ਦੇ ਸਿਧਾਂਤਾਂ ਤੋਂ। ਸਾਧ ਸੰਗਤ ਜੀ, ਇਸ ਤਰ੍ਹਾਂ ਜਦੋਂ ਕੋਈ ਗੁਰਾਂ ਦੇ ਚਰਨਾਂ ਵੱਲ ਇੱਕ ਕਦਮ ਪੱਟਦਾ ਤੇ ਸਤਿਗੁਰੂ 10 ਕਦਮਾਂ ਪੱਟਦੇ ਨੇ ਸਾਡੇ ਵੱਲ, ਪਿਆਰ ਨਾਲ, ਪ੍ਰੇਮ ਨਾਲ। ਤੇ ਜਦੋਂ ਅਸੀਂ 10 ਕਦਮਾਂ ਪੱਟਦੇ ਹਾਂ ਤੇ ਸਤਿਗੁਰੂ 100 ਕਦਮ, ਹਜ਼ਾਰਾਂ ਕਦਮ ਆਪਣੇ ਗੁਰਸਿੱਖਾਂ ਨੂੰ ਲੈਣ ਵਾਸਤੇ ਆਉਂਦੇ ਨੇ। ਆਖੋ ਸਤਨਾਮ। ਹੁਣ ਗੁਰੂ ਨਾਨਕ ਸਾਹਿਬ ਦਾ ਮਿਲਾਪ ਹੋ ਗਿਆ ਤੇ ਇਹ ਪੁੱਛਦੇ ਨੇ ਕਿ ਉਹਨਾਂ ਨੇ ਪਹਿਲਾਂ ਦਰਸ਼ਨ ਨਹੀਂ ਕੀਤੇ, ਕੇਵਲ ਗੁਰਬਾਣੀ ਦੀ ਪ੍ਰੇਰਣਾ ਸਦਕਾ ਅੱਜ ਦਰਸ਼ਨ ਕਰਨ ਚੱਲੇ ਸੀ, ਪਤਾ ਨਹੀਂ ਇਹੀ ਗੁਰੂ ਨਾਨਕ ਨੇ। ਉਹਨਾਂ ਨੇ ਪੁੱਛ ਲਿਆ, ਕਹਿੰਦੇ ਜੀ ਕਰਤਾਰਪੁਰ ਸਾਹਿਬ ਇੱਥੇ ਧੰਨ ਗੁਰੂ ਨਾਨਕ ਸਾਹਿਬ ਵਸਦੇ ਨੇ, ਸਾਨੂੰ ਦਰਸ਼ਨ ਕਰਾਓਗੇ, ਕਿੱਥੇ ਜੇ ਰਹਿੰਦੇ ਨੇ? ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਅੱਗੇ ਅੱਗੇ ਚੱਲ ਪਏ, ਇਹ ਘੋੜੀ ਤੇ ਸਵਾਰ ਨੇ, ਬਾਂਗਾਂ ਘੋੜੀ ਦੀਆਂ ਫੜ ਲਈਆਂ। ਸਤਿਗੁਰੂ ਕਹਿੰਦੇ ਆ ਜਾ ਤੈਨੂੰ ਦਰਸ਼ਨ ਕਰਾਈਏ। ਸਤਿਗੁਰੂ ਲੈ ਕੇ ਗਏ ਖੁਦ, ਕਹਿੰਦੇ ਲੈ ਤੂੰ ਆਪਣੀ ਘੋੜੀ ਬੰਨ੍ਹ ਤੇ ਮੈਂ ਮੂੰਹ ਹੱਥ ਧੋਣਾ। ਸਤਿਗੁਰੂ ਐ ਪੰਜ ਇਸ਼ਨਾਨਾ ਕਰਕੇ ਜਾ ਕੇ ਤਖਤ ਤੇ ਬਹਿ ਗਏ। ਸਾਧ ਸੰਗਤ ਜੀ, ਇਧਰੋਂ ਭਾਈ ਲਹਿਣਾ ਜੀ ਨੇ ਜੋ ਦਰਸ਼ਨ ਕੀਤੇ ਤੇ ਜਾਰ ਜਾਰ ਅੱਖੀਆਂ ਚੋਂ ਹੰਝੂ ਆ ਗਏ। ਕਹਿੰਦੇ ਸੱਚੇ ਪਾਤਸ਼ਾਹ, ਇਹ ਤਾਂ ਮੈਥੋਂ ਅਵਗਿਆ ਹੋ ਗਈ, ਤੁਸੀਂ ਪੂਰੀ ਦੁਨੀਆ ਦੇ ਮਾਲਕ ਤੇ ਮੈਂ ਇੱਕ ਛੋਟਾ ਜਿਹਾ, ਮੈਂ ਇੱਕ ਤੇਰੇ ਚਰਨਾਂ ਦੀ, ਤੇਰੇ ਸਮੁੰਦਰ ਦੀ ਇੱਕ ਬੂੰਦ। ਸੱਚੇ ਪਾਤਸ਼ਾਹ, ਮੈਥੋਂ ਅਵਗਿਆ ਹੋ ਗਈ, ਭੁੱਲ ਹੋ ਗਈ। ਕਹਿੰਦੇ ਕਾਹਦੀ? ਕਹਿੰਦੇ ਜੀ ਅਸੀਂ ਤੁਰ ਕੇ ਆਏ, ਤੁਸੀਂ ਤੁਰ ਕੇ ਆਏ, ਅਸੀਂ ਘੋੜੀ ਤੇ ਸਵਾਰ। ਮਹਾਰਾਜ ਮੈਨੂੰ ਬਖਸ਼ੋ। ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦਾ ਮੇਰਾ ਨਾਂ ਲਹਿਣਾ।
ਤੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੇ ਕੁਝ ਲੈਣਾ ਹੁੰਦਾ ਨਾ, ਜਿਹੜੇ ਸ਼ਾਹੂਕਾਰ ਹੁੰਦੇ ਨੇ ਉਹ ਘੋੜਿਆਂ ਤੇ ਆਉਂਦੇ ਨੇ। ਉਦੋਂ ਘੋੜੇ ਸਵਾਰ 'ਚ ਗੱਡੀਆਂ ਹੋ ਗਈਆਂ ਨੇ। ਉਹ ਕਹਿੰਦੇ ਘੋੜਿਆਂ ਤੇ ਹੀ ਆਉਂਦੇ ਨੇ ਜਿਨ੍ਹਾਂ ਨੇ ਕੁਛ ਨਾ ਕੁਛ ਲੈਣਾ ਹੋਵੇ, ਉਹ ਅਮੀਰ ਹੁੰਦੇ ਨੇ ਲੋਕ। ਕਹਿੰਦੇ ਤੂੰ ਲੈਣਾ ਕੁਛ ਤੇ ਅਸੀਂ ਦੇਣਾ, ਆਖੋ ਸਤਨਾਮ। ਇਹ ਰਮਜ ਸੀ ਕਿ ਸਾਧ ਸੰਗਤ ਜੀ, ਅਸੀਂ ਕੁਝ ਦੇਣਾ ਤੇ ਤੂੰ ਲੈਣਾ। ਸਾਧ ਸੰਗਤ ਜੀ, ਸੋ ਭਾਈ ਲਹਿਣਾ ਫਿਰ ਉਸ ਦਿਨ ਆਪਣੇ ਸਾਧ ਸੰਗਤ ਜੀ ਮਨ ਹੀ ਮਨ ਦੇ ਅੰਦਰ ਦੀਦਾਰ ਦਰਸ਼ਨ ਜਦੋਂ ਕੀਤੇ ਤੇ ਅੰਦਰੋਂ ਇੱਕ ਬੇਨਤੀ ਕਰੀ, ਕਿਉਂਕਿ ਸਾਰੀ ਸੰਗਤ ਉੱਥੇ ਰਹਿ ਗਈ ਕਰਤਾਰਪੁਰ ਜਾਂਦੇ ਜਵਾਲਾਮੁਖੀ ਦੇਵੀ। ਮਹਾਰਾਜ ਤੁਸੀਂ ਅੰਤਰਜਾਮੀ ਹੋ, ਜਾਣੀ ਜਾਣ ਹੋ। ਸਾਰੀ ਸੰਗਤ ਕਹਿਣ ਲੱਗੀ, ਜੇ ਭਾਈ ਲਹਿਣਾ ਜੀ ਤੁਸੀਂ ਨਹੀਂ ਜਾਂਦੇ ਤੇ ਅਸੀਂ ਵੀ ਨਹੀਂ ਜਾਣਾ। ਜੇ ਇਹ ਗੁਰੂ ਸੰਪੰਨ ਨੇ, ਉਹਨਾਂ ਦੀ ਇੱਕ ਬੇਨਤੀ ਹੈ, ਇੱਕ ਉਹਨਾਂ ਦਾ ਖਿਆਲ ਹੈ ਕਿ ਜਵਾਲਾਮੁਖੀ ਦੇਵੀ ਦੇ ਸਾਨੂੰ ਇੱਥੇ ਹੀ ਦਰਸ਼ਨ ਕਰਾ ਦਿਓ। ਆਖੋ ਸਤਨਾਮ। ਇਸੇ ਤਾਂ ਨਹੀਂ ਹੋਇਆ ਕਿ ਤੁਸੀਂ ਪੜ੍ਹਦੇ ਹੋ ਇਤਿਹਾਸ। ਸਾਧ ਸੰਗਤ ਜੀ, ਤਵਾਰੀਖ ਗੁਰੂ ਖਾਲਸਾ ਦੇ ਵਿੱਚ ਗੁਰਮੁਖ ਪਿਆਰਿਓ ਬੜਾ ਸੁੰਦਰ ਇਤਿਹਾਸ ਲਿਖਿਆ ਹੋਇਆ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਕਵੀ ਰਾਜ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ। ਉਹਨਾਂ ਲਿਖਿਆ ਸਾਧ ਸੰਗਤ ਜੀ, ਕਹਿੰਦੇ ਫਿਰ ਜਦੋਂ ਇਹ ਅੰਦਰੋਂ ਇੱਕ ਸਾਰਿਆਂ ਦੀ ਲਾਲਸਾ ਸੀ ਤੇ ਅੰਮ੍ਰਿਤ ਵੇਲਾ ਹੋਇਆ ਤੇ ਸਾਧ ਸੰਗਤ ਜੀ ਉਸੇ ਵੇਲੇ ਉਹ ਜਿਹੜੀ ਜਵਾਲਾਮੁਖੀ ਦੇਵੀ ਦੇ ਦਰਸ਼ਨ ਕਰਨ ਜਾਂਦੇ ਸੀ ਨਾ, ਉਹ ਗੁਰੂ ਅੰਗਦ ਦੇਵ ਮਹਾਰਾਜ ਦੇ ਐ ਦਰਬਾਰ 'ਚ ਝਾੜੂ ਦੇ ਰਹੇ ਸੀ। ਸੂਹੇ ਲਾਲ ਕੱਪੜੇ ਪਾਏ ਤੇ ਸਾਧ ਸੰਗਤ ਜੀ ਹਨੇਰੇ ਵਿੱਚ ਵੀ ਉਹਦਾ ਚਿਹਰਾ ਚਮਕਦਾ, ਤੇ ਸਾਧ ਸੰਗਤ ਜੀ ਆਪਣੇ ਪ੍ਰਕਾਸ਼ ਦੇ ਨਾਲ ਹੀ ਉਹ ਸਾਧ ਸੰਗਤ ਜੀ ਝਾੜੂ ਦੇ ਰਹੇ ਸੀ। ਇਧਰੋਂ ਫਿਰ ਸਾਰੀ ਸੰਗਤ ਨੇ ਪਤਾ ਲੱਗਿਆ ਭਾਈ ਲਹਿਣੇ ਨੂੰ, ਤੂੰ ਕੌਣ? ਕਹਿੰਦੀ ਮੈਂ ਉਹੀ ਐ ਜਿਹੜੀ ਦੇ ਤੁਸੀਂ ਦਰਸ਼ਨ ਕਰਨ ਚੱਲੇ ਸੀ, ਮੈਂ ਉਹੀ ਜਵਾਲਾਮੁਖੀ ਦੇਵੀ ਹਾਂ ਜਿਹਦੀ ਦਰਸ਼ਨ ਤੁਹਾਡੇ ਪਿਤਾ ਜੀ ਸੰਗਤ ਕਰਦੀ, ਤੁਸੀਂ ਕਰਨ ਆਏ ਹੋ। ਕਹਿੰਦੇ ਇੱਥੇ ਕਿਵੇਂ? ਕਹਿੰਦੀ ਮੈਂ ਮਾਇਕੀ ਪਦਾਰਥ ਤਾਂ ਤੁਹਾਨੂੰ ਦੇ ਸਕਦੀ, ਜਿਹੜੇ ਦੇਵੀ ਦੇਵਤੇ ਨਾ ਮਾਇਕੀ ਪਦਾਰਥ ਦੁਨੀਆ ਦੇ, ਇਹ ਤਾਂ ਲੋੜਾਂ ਪੂਰੀਆਂ ਹੋ ਸਕਦੀਆਂ, ਪਰ ਮੈਂ ਮੋਕਸ਼ ਪਦ ਨਹੀਂ ਦੇ ਸਕਦੀ। ਉਹ ਗੁਰੂ ਨਾਨਕ ਦੇ ਚਰਨਾਂ ਚੋਂ ਹੀ ਮਿਲਦਾ। ਆਖੋ ਸਤਨਾਮ। ਉਹ ਨਹੀਂ ਮੈਂ ਦੇ ਸਕਦੀ, ਉਹ ਇੱਥੋਂ ਹੀ ਮਿਲਦਾ। ਤੇ ਇਹਨਾਂ ਦੀ ਸੇਵਾ ਕਰਕੇ ਤੇ ਮੈਂ ਫਿਰ ਸਾਰੀਆਂ ਸੰਗਤਾਂ 'ਚ ਦਾਤਾਂ ਵੰਡਦਾ। ਉਹ ਕਹਿੰਦੇ ਫਿਰ ਵਿਚੋਲਾ ਪਾਉਣ ਦੀ ਕੀ ਲੋੜ ਆ, ਭਾਈ ਲਹਿਣਾ ਜੀ ਨੇ ਸਾਰੀ ਸੰਗਤ ਨੂੰ ਪ੍ਰੇਰਿਆ। ਕਹਿੰਦੇ ਗੁਰੂ ਨਾਨਕ ਦੇ ਚਰਨਾਂ ਚੋਂ ਦਾਤਾਂ ਲੈ ਕੇ ਸਾਨੂੰ ਇਹ ਦਿੰਦੀ, ਅਸੀਂ ਇਹਦੀ ਪੂਜਾ ਕਰਦੇ ਕਿਉਂ ਕਰੀਏ ਫਿਰ? ਫਿਰ ਗੁਰੂ ਨਾਨਕ ਦੇ ਚਰਨਾਂ ਦੀ ਪੂਜਾ ਕਰੀਏ, ਇਹਦੇ ਦਰ ਵਰਗਾ ਦੂਜਾ ਕੋਈ ਦਰ ਹੋ ਨਹੀਂ ਸਕਦਾ। ਆਖੋ ਸਤਨਾਮ। ਆਪਾਂ ਨਹੀਂ ਕਿਤੇ ਜਾਣਾ। ਸਾਧ ਸੰਗਤ ਜੀ ਆਓ ਇੱਕੋ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਦਾ ਵੇਲਾ ਹੈ। ਉਹਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੇਨਤੀ ਕਰ ਦਿੱਤੀ ਭਾਈ ਲਹਿਣੇ ਨੇ, ਮੈਂ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਸਭ ਦਰ ਛੱਡ ਕੇ
ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ, ਮੈਂ ਸਭ ਦਰ ਛੱਡ ਕੇ ਜੀ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਕੋਈ ਕਿਸੇ ਦਾ, ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕਿਸੇ ਦਾ, ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ, ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕਿਸੇ ਦਾ, ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕਿਸੇ ਦਾ, ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕਿਉਂ ਸਾਧ ਸੰਗਤ ਜੀ, ਭਾਈ ਲਹਿਣਾ ਜੀ ਨੇ ਤਾਂ ਉਸ ਦਿਨ ਤੋਂ ਚਰਨ ਫੜ ਲਏ। ਫਿਰ ਬੜੀਆਂ ਲਿਖਿਆ ਹੋਈਆਂ, ਬੜੇ ਪਰਚੇ ਭਾਈ ਲਹਿਣੇ ਨੂੰ ਪਏ। ਇਤਿਹਾਸ ਲੰਮਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਬੜਾ ਸੰਗਤ।